ਬਿੰਦਰ ਸੇਖਾ ਗੜਵਾਨ ਦੀ ਚੋਟੀ ਦਾ। ਲੈ ਵੀ ਬਿੰਦਰ, ਇਹ ਬਾਈ ਦਲਜੀਤ ਪਸੌੜ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਈ ਦਲਜੀਤ ਹੋਣੀ ਵੀ ਚੱਲੇ ਆ ਤੇ ਨਾਲ ਹੀ ਬਾਈ ਗੁਰਜੀਤ। ਜੋੜੋ ਜੀ, ਜੋੜੋ ਕਰਾ ਆ ਗਈ ਜੀ। ਬਾਜੀ ਬਾਈ ਸੈਕਿੰਡ ਛਿਆਸੀ ਪੁਆਇੰਟ ਸਵਾ ਲੱਗ ਗਿਆ ਬਾਈ ਜੀ, ਬਾਈ ਛਿਆਸੀ। ਇਹ ਕੌਣ ਭੱਜਿਆ? ਦਲਜੀਤ ਸਿੰਘ ਜੀ ਪਸੌੜ, ਗੁਰਦੀਪ ਪਸੌੜ, ਬਿੰਦਰ ਸੇਖਾ। ਤੇ ਬਿੰਦਰ ਨੇ ਗੁਰਬਾਨੀ ਕੀਤੀ ਹੈ ਬਾਈ ਜੀ, ਬਿੰਦਰ ਸੇਖਾ। ਸਮਾਂ ਲਾਗੇ ਬਾਈ ਛਿਆਸੀ ਦਾ।